ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਦਾ ਦਿਨ ਬੜਾ ਵਿਰਾਗਮਈ ਹੈ। ਅੱਜ ਦਾ ਉਹ ਦਿਨ ਹੈ ਜੋ ਆਪਾਂ ਨੂੰ ਕਦੇ ਵੀ ਨਹੀਂ ਭੁੱਲ ਸਕਦਾ। ਅੱਜ ਬੜਾ ਵਿਰਾਗਮਈ ਦਿਨ ਹੈ। ਛੇ ਪੋਹ ਦੀ ਰਾਤ ਨੂੰ, ਜਾਣਾ ਕਿ ਅੱਜ ਦੀ ਰਾਤ ਗੁਰੂ ਸਾਹਿਬ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ। ਸੰਗਤ ਜੀ, ਅਨੰਦਪੁਰ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਦਾ ਕਾਫਲਾ ਅਜੇ ਕੁਝ ਦੂਰ ਹੀ ਪਹੁੰਚਿਆ ਸੀ ਕਿ ਪਹਾੜੀ ਰਾਜਿਆਂ ਨੇ ਅਤੇ ਮੁਗਲਾਂ ਦੀ ਸਾਂਝੀ ਫੌਜ ਨੇ ਆਪਣੇ ਸਾਰੇ ਵਾਅਦੇ ਤੋੜ ਕੇ ਅੰਮ੍ਰਿਤ ਵੇਲੇ ਸਿੱਖਾਂ ਦੇ ਉੱਤੇ ਹਮਲਾ ਕੀਤਾ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਭਾਈ ਜੈਤਾ ਜੀ ਅਤੇ ਕੁਝ ਸਿੱਖਾਂ ਨੂੰ ਫੌਜ ਦਾ ਮੁਕਾਬਲਾ ਕਰਨ ਵਾਸਤੇ ਪਿੱਛੇ ਛੱਡ ਦਿੱਤਾ ਤੇ ਗੁਰੂ ਜੀ ਕਹਿਣ ਲੱਗੇ, ਜਦੋਂ ਤੱਕ ਆਪਣੇ ਸਿੱਖ ਸਾਰੇ ਟਿਕਾਣੇ ਨਹੀਂ ਲੱਗ ਜਾਂਦੇ, ਤੁਸੀਂ ਇਹਨਾਂ ਮੁਗਲਾਂ ਨੂੰ ਟਾਕਰਾ ਕਰਕੇ ਇਹਨਾਂ ਨੂੰ ਇੱਥੇ ਹੀ ਰੋਕੋ। ਉਹਨਾਂ ਨੂੰ ਆਦੇਸ਼ ਦੇ ਕੇ ਸਰਸਾ ਪਾਰ ਕਰਨ ਦੀ ਵਿਉਂਤਬੰਦੀ ਬਣਾਈ ਗਈ ਤੇ ਸਿੱਖਾਂ ਨੇ ਉੱਥੇ ਜਿਹੜੇ ਉਹਨਾਂ ਨੇ ਮੁਗਲਾਂ ਨੇ ਹਮਲੇ ਕੀਤੇ ਸੀ, ਉਹਨਾਂ ਨੂੰ ਉੱਥੇ ਰੋਕਿਆ। ਸਰਸਾ ਨਦੀ ਦੇ ਕੰਢੇ ਤੇ ਰਾਤ ਵੇਲੇ ਯੁੱਧ ਹੋਇਆ। ਮੀਂਹ ਪੈਣਾ ਸ਼ੁਰੂ ਹੋ ਗਿਆ। ਸਰਸਾ ਨਦੀ ਪੂਰੇ ਵੈਗ ਵਿੱਚ ਸੀ ਅਤੇ ਕਾਲੀ ਬੋਲੀ ਦਸੰਬਰ ਦੀ ਰਾਤ ਬੜੀ ਕਹਿਰ ਦੀ ਸੀ। ਸਰਸਾ ਪਾਰ ਕਰਨ ਦੀ ਕੋਸ਼ਿਸ਼ ਵਿੱਚ ਕਈ ਸਿੰਘ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ੍ਹ ਗਏ। ਵਡਮੁੱਲੇ ਸਿੱਖ ਇਤਿਹਾਸ ਗ੍ਰੰਥ, ਹੋਰ ਵੀ ਕਈ ਮਹਿੰਗੀਆਂ ਵਸਤੂਆਂ ਜੋ ਇਸ ਸਰਸਾ ਦੀ ਭੇਟ ਚੜ੍ਹ ਗਈਆਂ। ਸੰਗਤ ਜੀ, ਪਰਿਵਾਰ ਵਿੱਚ ਵਿਛੋੜਾ ਪੈ ਗਿਆ। ਤਿੰਨ ਥਾਈਂ ਵੰਡੇ ਗਏ ਜੋ ਮੁੜ ਕਦੇ ਇਕੱਠੇ ਇਕੱਠੇ ਨਾ ਹੋ ਸਕੇ। ਅੱਜ ਇਹੋ ਜਿਹਾ ਵਿਛੋੜਾ ਪਿਆ ਹੈ। ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਤਕਰੀਬਨ ਚਾਲੀ ਸਿੰਘਾਂ ਨਾਲ ਸਰਸਾ ਪਾਰ ਕਰ ਗਏ, ਜਦ ਕਿ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਗੁਰੂ ਗੁਰੂ ਜੀ ਤੋਂ ਵਿਛੜ ਕੇ ਅਤੇ ਅੱਗੇ ਜਾ ਕੇ ਗੰਗੂ ਨੂੰ ਮਿਲ ਪੈਂਦੇ ਐ।
ਅਤੇ ਉਸ ਦੇ ਨਾਲ ਉਸ ਦੇ ਘਰ ਚਲੇ ਗਏ। ਸਾਹਿਬਜ਼ਾਦਿਆਂ ਦੀ ਮਾਤਾ ਸਾਹਿਬ ਕੌਰ ਜੀ ਅਤੇ ਕੁਝ ਸਿੰਘ ਦਿੱਲੀ ਪਹੁੰਚ ਗਏ। ਇਸ ਜਗ੍ਹਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ ਹੈ, ਜਿਸ ਦੇ ਦਰਸ਼ਨ ਹਰ ਇੱਕ ਨੂੰ ਕਰਕੇ ਆਉਣੇ ਚਾਹੀਦੇ ਹਨ। ਇੱਥੇ ਜਾ ਕੇ ਆਲਾ ਦੁਆਲਾ ਦੇਖ ਕੇ ਅੱਜ ਵੀ ਮਹਿਸੂਸ ਹੁੰਦਾ ਹੈ ਕਿ ਕਿਹੋ ਜਿਹੇ ਹੋਣਗੇ ਉਹ ਦਿਨ ਜਦ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਕੇ ਅਤੇ ਗੁਰੂ ਸਿੱਖ ਦੀ ਮਾਤਾ ਸਾਹਿਬ ਜੰਗ ਵਿੱਚ ਪਰਿਵਾਰ ਦਾ ਵਿਛੋੜਾ ਹੋਇਆ। ਉਹ ਅੱਜ ਵੀ ਦਿਨ ਯਾਦ ਆਉਂਦਾ ਹੈ ਉੱਥੇ ਜਾ ਕੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕੀਤੀ ਤਾਂ ਉਹਨਾਂ ਨਾਲ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ, ਕੁਝ ਦਰਸ਼ਨ ਸਿੰਘ ਰਹੇ ਸਨ ਜਿਹੜੇ ਨਾਲ ਗੁਰੂ ਜੀ ਦੇ ਚੱਲ ਰਹੇ ਸਨ। ਕੁਝ ਥੋੜੇ ਸਿੰਘ ਜਿਹੜੇ ਮੇਨ ਸਿੰਘ ਸੀ, ਉਹ ਗੁਰੂ ਜੀ ਦੇ ਨਾਲ ਜਾ ਰਹੇ ਸਨ। ਦੂਜੇ ਪਾਸੇ ਸਰਸਾ ਤੋਂ ਵਿਛੜ ਕੇ ਮਾਤਾ ਗੁਜਰੀ ਜੀ ਅਤੇ ਨੌਂ ਸਾਲਾਂ ਦੇ ਮਾਸੂਮ ਬੱਚੇ ਮਾਤਾ ਜੀ ਦੀਆਂ ਉਂਗਲਾਂ ਫੜ ਕੇ ਸਰਸਾ ਨਦੀ ਦੇ ਕਿਨਾਰੇ ਤੁਰਦੇ ਹੋਏ ਸਤਲੁਜ ਦਰਿਆ ਦੇ ਪੱਤਣ ਉੱਤੇ ਪਹੁੰਚ ਗਏ, ਜਿੱਥੇ ਸਰਸਾ ਨਦੀ ਸਤਲੁਜ ਦਰਿਆ ਵਿੱਚ ਮੇਲ ਖਾਂਦੀ ਹੈ। ਸਰਸਾ ਤੇ ਸਤਲੁਜ ਦੇ ਸਾਂਝੇ ਪੱਤਣ ਉੱਤੇ ਇੱਕ ਕੁੰਮਾ ਨਾਂ ਦੇ ਕੁੰਮਾ ਨਾਮ ਦਾ ਮਾਸ਼ਕੀ ਨਾਮ ਦਾ ਇੱਕ ਸਿੱਖ ਰਹਿੰਦਾ ਹੈ ਗੁਰੂ ਜੀ ਦਾ, ਜਿਹਦਾ ਨਾਮ ਹੈ ਕੁੰਮਾ ਮਾਸ਼ਕੀ। ਤੇ ਉਹ ਗੁਰੂ ਜੀ ਦੀਆਂ ਕਥਾ ਕਹਾਣੀਆਂ ਸੁਣਦਾ ਹੈ, ਗੁਰੂ ਜੀ ਉੱਤੇ ਬੜੀ ਸ਼ਰਧਾ ਰੱਖਦਾ ਹੈ। ਜਦੋਂ ਕੁੰਮਾ ਮਾਸ਼ਕੀ ਨੇ ਦੇਖਿਆ ਕਿ ਇਹ ਤਾਂ ਮਾਤਾ ਜੀ ਹਨ ਤੇ ਗੁਰੂ ਜੀ ਦੇ ਲਾਲ ਹਨ, ਤਾਂ ਉਹਨੇ ਉਹਨਾਂ ਨੂੰ ਕਿਹਾ, ਮਾਤਾ ਜੀ, ਤੁਸੀਂ ਮੇਰੇ ਘਰ ਚੱਲੋ। ਉਹਦੇ ਕੋਲੇ ਇੱਕ ਕਾਨਿਆਂ ਦੀ ਟੁੱਟੀ ਜਿਹੀ ਛਪਰੀ ਹੈ ਜਾਂ ਕੋਈ ਛੰਨ ਕਹਿ ਲੋ ਕਿ ਬਾਹਲਾ ਵੱਡਾ ਉਹਦੇ ਕੋਲੇ ਘਰ ਨਹੀਂ ਹੈ, ਇੱਕ ਗਰੀਬ ਸਿੱਖ ਹੈ। ਉਸਨੇ ਰਾਤ ਨੂੰ ਮਾਤਾ ਜੀ ਅਤੇ ਸਾਹਿਬਜ਼ਾਦੇ ਨੂੰ ਆਪਣੀ ਉਸ ਕੁੱਲੀ ਵਿੱਚ ਵਿਸ਼ਰਾਮ ਕਰਨ ਵਾਸਤੇ ਕਿਹਾ। ਜੋ ਉਹਦੇ ਕੋਲੇ ਵਸਤਰ ਸੀ, ਜੋ ਉਹਦੇ ਕੋਲੇ ਕੰਬਲ ਖੇਸ ਸੀ, ਉਹਨੇ ਉਸ ਉਸ ਤਰੀਕੇ ਨਾਲ ਉਹਨਾਂ ਨੂੰ ਦਿੱਤਾ। ਉਸ ਵੇਲੇ ਰਾਤ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਗੁਜ਼ਾਰੀ। ਨੇੜੇ ਨਗਰ ਵਿੱਚ ਇੱਕ ਲక్ష్ਮੀ ਨਾਂ ਦੀ ਇੱਕ ਲక్ష్ਮੀ ਨਾਂ ਦਾ ਬ੍ਰਾਹਮਣ ਔਰਤ ਰਹਿੰਦੀ ਸੀ। ਕੁੰਮਾ ਮਾਸ਼ਕੀ ਉਸਦੇ ਉਸਦੇ ਕੋਲੋਂ ਭੋਜਨ ਲੈ ਕੇ ਆਇਆ।
ਉਹਨੂੰ ਦੱਸਿਆ ਐਂ ਕਰਕੇ ਸਾਰਾ ਦੱਸਿਆ ਵੀ ਗੁਰੂ ਜੀ ਦੀ ਮਾਤਾ ਅਤੇ ਉਹਨਾਂ ਦੇ ਲਾਲ ਮੇਰੇ ਕੋਲ ਆਏ ਹਨ ਤੇ ਉਹਦੇ ਕੋਲ ਭੋਜਨ ਦੀ ਮੰਗ ਕਰਦਾ ਹੈ। ਉਹਨੇ ਇੱਕ ਗਰਮ ਕੰਬਲ ਵੀ ਦਿੱਤਾ ਹੈ ਮਾਤਾ ਜੀ ਵਾਸਤੇ ਤੇ ਕੁਝ ਭੋਜਨ ਦੀ ਵਿਵਸਥਾ ਕੀਤੀ ਹੈ, ਦੁੱਧ ਗਰਮ। ਉਸ ਔਰਤ ਨੇ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ ਹਨ। ਦਿਨ ਚੜ੍ਹਿਆ ਤੇ ਬੀਬੀ ਜੋ ਲక్ష్ਮੀ ਆਪ ਭੋਜਨ ਤਿਆਰ ਕਰਕੇ ਲਿਆਉਂਦੀ ਹੈ ਅਤੇ ਕੁੰਮੇ ਮਾਸ਼ਕੀ ਦੇ ਉਸ ਜਗ੍ਹਾ ਤੇ ਆਉਂਦੀ ਹੈ ਤੇ ਉਹ ਆ ਕੇ ਉਹਨਾਂ ਨੂੰ ਚਾਰਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਂਦੀ ਹੈ। ਉਧਰ ਸਰਸਾ ਨਦੀ ਪਾਰ ਕਰਕੇ ਗੁਰੂ ਜੀ ਜਦੋਂ ਰੋਪੜ ਪਹੁੰਚੇ ਤਾਂ ਉਹਨਾਂ ਦੇ ਉੱਤੇ ਮੁੜ ਹਮਲਾ ਹੋਇਆ। ਗੁਰੂ ਜੀ ਦੀ ਬਹਾਦਰੀ ਨਾਲ ਲੜੇ ਅਤੇ ਵੈਰੀ ਨੂੰ ਪਹਾੜੀਆਂ ਉੱਤੋਂ ਸੁੱਟ ਦਿੱਤਾ। ਇੱਥੇ ਚੱਲ ਕੇ ਗੁਰੂ ਜੀ ਚਮਕੌਰ ਪਹੁੰਚੇ। ਹੁਣ ਉਹਨਾਂ ਨਾਲ ਕੇਵਲ ਚਾਲੀ ਸਿੰਘਾਂ ਦਾ ਜਥਾ ਹੀ ਰਹਿ ਗਿਆ। ਉਸ ਦਿਨ ਸੱਤ ਪੋ ਸੀ ਤੇ ਕੜਾਕੇ ਦੀ ਠੰਡ ਪੈ ਰਹੀ ਸੀ। ਇੱਥੇ ਗੁਰੂ ਜੀ ਨੇ ਹਵੇਲੀ ਵਿੱਚ ਟਿਕਾਣਾ ਕੀਤਾ, ਜਿਸ ਨੂੰ ਚਮਕੌਰ ਦੀ ਗੜ੍ਹੀ ਵੀ ਆਖਿਆ ਜਾਂਦਾ ਹੈ। ਸ਼ਾਹੀ ਫੌਜਾਂ ਪਿੱਛਾ ਕਰਦੀਆਂ ਇੱਥੇ ਵੀ ਪਹੁੰਚ ਗਈਆਂ ਅਤੇ ਗੜ੍ਹੀ ਨੂੰ ਜਾ ਘੇਰਾ ਪਾਇਆ। ਸਿੰਘਾਂ ਨੇ ਇਸ ਹਮਲੇ ਦਾ ਡਟ ਕੇ ਮੁਕਾਬਲਾ ਕੀਤਾ, ਪਰ ਦੁਪਹਿਰ ਤੱਕ ਸਿੰਘਾਂ ਦੇ ਕੋਲੇ ਗੋਲੀ ਸਿੱਕਾ ਬਰੂਦ ਖਤਮ ਹੋ ਗਿਆ ਸੀ। ਹੁਣ ਤਲਵਾਰਾਂ ਨਾਲ ਮੁਕਾਬਲਾ ਕਰਨ ਦਾ ਫੈਸਲਾ ਕੀਤਾ ਗਿਆ। ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਗੁਰੂ ਜੀ ਨੇ ਕਿਹਾ, ਤੁਸੀਂ ਮੁਕਾਬਲਾ ਕਰੋ ਵੈਰੀਆਂ ਨਾਲ। ਦੋ ਜਥਿਆਂ ਦੇ ਸਰਦਾਰ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਥਾਪੇ ਗਏ। ਬਾਬਾ ਅਜੀਤ ਸਿੰਘ ਜੀ ਉਸ ਵੇਲੇ ਉਹਨਾਂ ਦੀ ਉਮਰ ਸਤਾਰਾਂ ਸਾਲ ਦੱਸਦਾ ਹੈ ਇਤਿਹਾਸ, ਅਤੇ ਜੁਝਾਰ ਸਿੰਘ ਜੀ ਦੀ ਉਮਰ ਪੰਦਰਾਂ ਸਾਲ ਹੈ। ਸਿੰਘਾਂ ਦਾ ਜਥਾ ਜੈਕਾਰੇ ਬੁਲਾਉਂਦਾ ਬਿਜਲੀ ਵਾਂਗੂ ਵੈਰੀ ਉੱਤੇ ਟੁੱਟ ਪੈਂਦਾ ਹੈ। ਅਨੇਕਾਂ ਵੈਰੀਆਂ ਦੇ ਆਹੂ ਲਾਹੁੰਦਾ ਹੋਇਆ ਸ਼ਹੀਦੀ ਜਾ ਪਾਉਂਦਾ ਹੈ। ਵਾਰੀ ਆਉਣ ਤੇ ਗੁਰੂ ਜੀ ਨੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਦੇਖਿਆ ਹੈ ਕਿ ਉਹ ਹੱਥ ਜੋੜ ਕੇ ਖੜ੍ਹੇ ਹਨ, ਕਹਿਣ ਲੱਗੇ, ਮਹਾਰਾਜ ਮੈਨੂੰ ਵੀ ਆਗਿਆ ਬਖਸ਼ੋ, ਮੈਂ ਵੀ ਜੰਗ ਵਿੱਚ ਜੂਝ ਕੇ ਸ਼ਹੀਦੀਆਂ ਪਾਵਾਂ। ਪੁੱਤਰ ਦੀ ਬਹਾਦਰੀ ਨੂੰ ਗੁਰੂ ਸਾਹਿਬ ਜੀ ਚੜ੍ਹਦੀ ਕਲਾ ਵਿੱਚ ਦੇਖਦੇ ਹੋਏ ਅਤੇ ਗੁਰੂ ਜੀ ਨੇ ਉਹਨਾਂ ਨੂੰ ਦਿੱਤਾ ਥਾਪੜਾ। ਜਦੋਂ ਸਾਹਿਬਜ਼ਾਦੇ ਨੇ ਸ਼ਹੀਦੀ ਜਾਮ ਪੀਤਾ ਤਾਂ ਆਪੇ ਆਪ ਜੀ ਨੇ ਰੋਸ ਨਹੀਂ ਪ੍ਰਗਟ ਕੀਤਾ।
ਤੇ ਗੁਰੂ ਜੀ ਨੇ ਉੱਥੇ ਜੈਕਾਰੇ ਲਾਏ ਹਨ।